ਸਤਿ ਸ੍ਰੀ ਅਕਾਲ ਜੀ, ਮੈਂ ਤੁਹਾਡਾ ਆਪਣਾ ਸੁਰਜੀਤ ਸਿੰਘ ਠੀਕਰੀਵਾਲਾ। ਅੱਜ ਆਪਾਂ ਲੈਸਨ ਦੀ ਗੱਲ ਕਰਾਂਗੇ ਸਾਰੰਗੀ ਸਿੱਖਣ ਦੀ। ਕਈ ਵੀਰਾਂ ਨੇ ਸਾਰੰਗੀ ਸਿੱਖਣ ਲਈ ਕਿਵੇਂ ਕਰਨਾ, ਕਿਵੇਂ ਸਾਰੰਗੀ ਫੜਨੀ ਆ, ਕੀ ਕੀ ਚੀਜ਼ਾਂ ਦਾ ਧਿਆਨ ਰੱਖਣਾ ਸਾਰੰਗੀ ਫੜਨ ਸਮੇਂ ਜਾਂ ਗਜ ਫੜਨ ਸਮੇਂ, ਜਾਂ ਸਾਰੰਗੀ ਦਾ ਗਜ ਕਿੱਥੇ ਚਲਾਉਣਾ, ਕਿਵੇਂ ਚਲਾਉਣਾ, ਹਨਾ। ਇਹ ਚੀਜ਼ਾਂ ਮੈਂ ਤੁਹਾਨੂੰ ਦੱਸਣ ਲੱਗਿਆ। ਪਹਿਲਾਂ ਤਾਂ ਜਿਹੜਾ ਗਜ ਫੜਨਾ ਉਹ ਇਸ ਤਰ੍ਹਾਂ ਫੜਨਾ। ਆਹ ਤਿੰਨੇ ਉਂਗਲਾਂ ਇਹਦੇ ਉੱਪਰ ਹੋਣੀਆਂ ਚਾਹੀਦੀਆਂ ਤੇ ਅੰਗੂਠਾ ਇੱਧਰ ਹੋਣਾ ਚਾਹੀਦਾ। ਇਹ ਗਜ ਜਿਹੜਾ ਆਉਂਦਾ ਇਹ ਉਂਗਲਾਂ ਦੇ ਵਿੱਚ ਆਉਣਾ ਚਾਹੀਦਾ, ਹੱਥ ਦੇ ਐਂ ਨਹੀਂ ਫੜਨਾ ਆਪਾਂ, ਕਿਉਂਕਿ ਇਸ ਤਰ੍ਹਾਂ ਘੁੱਟ ਕੇ ਨਹੀਂ ਫੜਨਾ ਇਹਨੂੰ, ਸਿਰਫ ਆਪਾਂ ਇਸ਼ਾਰਾ ਦੇਣਾ ਇੱਥੇ ਆ, ਇਹਦੇ ਨਾਲ ਸੰਭਾਲ ਕੇ ਰੱਖਣਾ। ਦੂਜੀ ਗੱਲ, ਜਦੋਂ ਗਜ ਮਾਰਨਾ ਆਪਾਂ ਇੰਨੇ ਦਾਇਰੇ 'ਚ ਗਜ ਰਹਿਣਾ ਚਾਹੀਦਾ, 1.5 ਕੁ ਇੰਚੀ ਦੇ ਦਾਇਰੇ ਦੇ ਵਿੱਚ, ਇੰਨੇ ਕੁ ਦਾਇਰੇ ਦੇ ਵਿੱਚ ਇਹ ਗਜ ਰਹਿਣਾ ਚਾਹੀਦਾ। ਇੱਧਰੋਂ ਗਜ ਇਸ ਤਰ੍ਹਾਂ ਲੈ ਕੇ ਜਾਣਾ। ਗਜ ਦਾ ਲੈਵਲ ਇੱਕੋ ਹੋਣਾ ਚਾਹੀਦਾ। ਜਿਹੜੀ ਆਹ ਚੀਜ਼ ਆ, ਕੱਛ ਨਹੀਂ ਖੁੱਲ੍ਹਣੀ ਚਾਹੀਦੀ ਐ। ਜਦੋਂ ਆਪਾਂ ਗਜ ਲੈ ਕੇ ਜਾਂਦੇ ਹਾਂ, ਆਹ ਚੀਜ਼ ਐਂ ਨਹੀਂ ਖੁੱਲ੍ਹਣੀ ਚਾਹੀਦੀ, ਆਹ ਚੀਜ਼ ਇਕੱਠੀ ਰਹੇ ਤੇ ਗਜ ਇੱਥੋਂ ਐਂ ਜਾਵੇ, ਗੁੱਟ ਮੁੜਨਾ ਚਾਹੀਦਾ ਨਾਲ ਇਹਦਾ। ਤੇ ਸਾਰੰਗੀ ਜਦੋਂ ਵੀ ਧਰਨੀ ਆ, ਜਾਂ ਇਸ ਤਰ੍ਹਾਂ ਧਰ ਲਓ, ਆਪਾਂ ਬਹਿੰਦੇ ਆ ਤਾਂ ਇਸ ਤਰ੍ਹਾਂ ਧਰ ਸਕਦੇ ਆ ਆਪਾਂ ਮੋਢੇ ਦੇ ਇਸ਼ਾਰੇ ਦੇ ਨਾਲ, ਜ਼ਿਆਦਾ ਟੇਢੀ ਵਿੰਗੀ ਨਹੀਂ ਕਰਨੀ। ਫਿਰ ਜਦੋਂ ਵੀ ਆਪਾਂ ਗਜ ਮਾਰਨਾ, ਇੱਧਰ ਨੂੰ ਖਿੱਚਣਾ ਗਜ। ਇਹ ਸਾਗ ਆ, ਪਹਿਲਾ ਸਾਗ।